ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਇਹ ਸਾਰੇ ਆਪਣੇ ਸਮਰ ਦੇ ਨਿਊ ਨਿਊ ਡਿਜ਼ਾਈਨ ਰੈਡੀ ਹੋਏ ਆ ਵਰਕ ਦੇ, ਨਿਊ ਨਿਊ ਕਲਰ ਰਹਿਣਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ ਜੀ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਕਿ ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਐਪਰੀਸ਼ੀਏਟ ਕਰਦੇ ਹੋ ਸਾਨੂੰ। ਇਹਦੇ ਨਾਲ ਸਾਨੂੰ ਹੌਸਲਾ ਮਿਲਦਾ ਕਿ ਅਸੀਂ ਤੁਹਾਡੇ ਲਈ ਹੋਰ ਸੋਹਣੇ ਸੋਹਣੇ ਸੂਟ ਲੈ ਕੇ ਆਈਏ। ਬਾਕੀ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਇਹ ਆਪਣਾ WhatsApp number ਹੈ। ਇਹਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਪ੍ਰਾਈਸ ਲੈ ਸਕਦੇ ਹੋ। ਤੇ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈ ਜੀ Sukh.designer ਦੇ ਨਾਮ ਤੇ, ਉੱਥੇ ਵੀ ਆਪਾਂ ਆਪਣੀਆਂ ਸਾਰੀਆਂ ਮਤਲਬ ਸੂਟਾਂ ਦੀ ਕਲੈਕਸ਼ਨ ਅਪਲੋਡ ਕਰਦੇ ਹਾਂ। ਤੁਸੀਂ ਉੱਥੇ ਜਾ ਕੇ ਵੀ ਆਪਣੀ ਕਲੈਕਸ਼ਨ ਨੂੰ ਮੀਨਸ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਹਰ ਵੀਡੀਓ 'ਚ ਇਹ ਚੀਜ਼ ਦੱਸਦੀ ਹਾਂ ਕਿ ਤੁਸੀਂ ਕਲਰ ਆਪਣੀ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਬੁਟੀਕ ਦਾ ਮਤਲਬ ਹੀ ਇਹ ਹੁੰਦਾ ਕਿ ਆਪਣੀ ਚੋਇਸ ਦੇ ਅਕੋਰਡਿੰਗ ਆਪਾਂ ਕਲਰ, ਫੈਬਰਿਕ ਰੱਖ ਸਕੀਏ। ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਇਦਾਂ ਦੀ ਸਾਨੂੰ ਫੈਬਰਿਕ ਚਾਹੀਦਾ, ਇਦਾਂ ਦਾ ਕਲਰ ਚਾਹੀਦਾ, ਉਹਦੇ ਅਕੋਰਡਿੰਗ ਅਸੀਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ, ਠੀਕ ਹੈ ਜੀ। ਇਹ ਆਪਣਾ ਫਰਸਟ ਸੂਟ ਆ ਜਾਂਦਾ, ਬੜਾ ਪਿਆਰਾ ਜਿਹਾ ਸ਼ੇਡ ਆ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਕਲਰ ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਰਹੂਗਾ ਜੀ, ਇਹ ਪੀਚੀ ਜਿਹਾ ਸਕਿੰਨੀ ਪੀਚੀ ਜੀ ਟੋਨ ਆ ਇਹ। ਇਹਦੇ ਵਿੱਚ ਆਪਾਂ ਇਦਾਂ ਇਹ ਨੈਕ ਲਾਈਨ ਆ ਗਈ ਜੀ, ਬਹੁਤ ਹੀ ਪਿਆਰੀ ਜੀ ਸਟਿਚਿੰਗ ਚ ਆਪਾਂ ਰੈਡੀ ਕੀਤੀ ਆ ਤੇ ਕਲੀਆਂ ਦਾ ਪੈਟਰਨ ਦਿੱਤਾ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ। ਇਹ ਇਦਾਂ ਆਪਾਂ ਮੀਨਸ ਬੇਸ ਦਾ ਹੀ ਲਾਈਟ ਡਾਰਕ ਕਲਰ ਦਿੱਤਾ, ਪੂਰਾ ਜ਼ੀਰੋ ਟਾਂਕੇ ਦਾ ਕੰਮ ਰਹੂਗਾ ਜੀ ਇਹ। ਵਿੱਚ ਜਰੀ ਐਡ ਔਨ ਕੀਤੀ ਆ, ਲਾਈਟ ਜਿਹੇ ਗ੍ਰੀਨ ਕਲਰ ਦੀਆਂ ਆਪਾਂ ਪੱਤੀਆਂ ਐਡ ਔਨ ਕੀਤੀਆਂ। ਇਹ ਇਹਦੀ ਕਲੀਆਂ ਦਾ ਪੈਟਰਨ ਆ ਗਿਆ ਫਰੰਟ ਤੇ, ਠੀਕ ਹੈ ਜੀ, ਜੋ ਕਿ ਬਹੁਤ ਹੀ ਪਿਆਰਾ ਜਿਹਾ ਲੁੱਕ ਦਾ ਸੂਟ ਰੈਡੀ ਹੋਇਆ। ਫਿਨਿਸ਼ਿੰਗ ਆਪਾਂ ਇਹਨੂੰ ਦਿੱਤੀ ਆ ਗ੍ਰੀਨ ਕਲਰ ਦੀ ਪਾਈਪਿੰਗ ਦੀ। ਫਰੰਟ ਆ ਗਿਆ ਜੀ ਐਂਡ ਇਹਦੀਆਂ ਸਲੀਵਸ ਜੋ ਕਿ ਬਹੁਤ ਜ਼ਿਆਦਾ ਪਿਆਰੀਆਂ ਰੈਡੀ ਹੋਈਆਂ। ਤੁਸੀਂ ਵਰਕ ਦੀ ਫਿਨਿਸ਼ਿੰਗ ਨੇੜੇ ਤੋਂ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਹਰ ਚੀਜ਼ ਕਲੋਜ਼ ਦਿਖਾਈ ਦੀ ਹੈ ਕਿ ਤੁਹਾਨੂੰ ਆਈਡੀਆ ਹੋ ਸਕੇ ਫਿਨਿਸ਼ਿੰਗ ਵਗੈਰਾ ਦਾ, ਵਰਕ ਦਾ। ਇਹ ਆਪਣਾ ਸਲੀਵਸ ਦਾ ਕੰਮ ਆ ਗਿਆ, ਹੈਵੀ ਕੰਮ ਸਲੀਵਸ ਤੇ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਇਦਾਂ। ਇਹ ਸਲੀਵਸ ਦਾ ਕੰਮ ਆ ਗਿਆ ਐਂਡ ਕਲੀਆਂ ਦਿੱਤੀਆਂ ਹੋਈਆਂ। ਇਹਦੀ ਬੈਕ ਆ ਜੂਗੀ ਜੀ, ਬੈਕ ਤੇ ਵੀ ਆਪਾਂ ਪੂਰੀ ਬੈਕ ਤੇ ਬੂਟੀ ਐਡ ਆਨ ਕੀਤੀ ਹੋਈ ਹੈ, ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੀ ਜੀ ਇਹ ਬੂਟੀ ਐਡ ਆਨ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਬਟਰ ਕਾਟਨ ਦਾ ਫੈਬਰਿਕ ਹੈ ਜੀ, ਕਲਰ ਇਹ ਬਹੁਤ ਪਿਆਰਾ। ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਲਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਸਲਵਾਰ ਰੈਡੀ ਕੀਤੀ ਹੈ ਜੀ, ਇਦਾਂ ਫਰਸ਼ੀ ਸਟਾਈਲ ਸਲਵਾਰ ਰੈਡੀ ਕੀਤੀ ਹੈ, ਠੀਕ ਹੈ ਜੀ। ਤੇ ਪਾਈਪਿੰਗ ਦਿੱਤੀ ਆਪਾਂ ਇਹਦੀ ਮੂਹਰੀ ਦੇ ਉੱਪਰ। ਤੇ ਦੁਪੱਟਾ ਇਹਦੇ ਨਾਲ ਰਹੂਗਾ ਜੀ ਪਿਓਰ ਕੋਟਾ ਸਿਲਕ ਦਾ ਦੁਪੱਟਾ ਤੇ ਬਹੁਤ ਹੀ ਪਿਆਰੀ ਜੀ ਇਹਨੂੰ ਆਪਾਂ ਟਾਈ ਐਂਡ ਡਾਈ ਦਿੱਤੀ ਆ। ਗ੍ਰੀਨ ਕਲਰ ਦੀ ਆਪਾਂ ਇਹਦੇ ਵਿੱਚ ਟਾਈ ਐਂਡ ਡਾਈ ਦਿੱਤੀ ਹੋਈ ਹੈ ਤਾਂ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ।
ਤੇ ਛੋਟੇ ਪੱਲਿਆਂ ਤੇ ਆਪਾਂ ਇਹਦੇ ਲੇਸ ਐਡ ਆਨ ਕੀਤੀ ਆ ਬੇਸ ਕਲਰ ਦੀ ਹੀ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ ਜੀ। ਇਹ ਬਟਰ ਕਾਟਨ ਦਾ ਫੈਬਰਿਕ ਰਹੂਗਾ ਜੀ। ਤੇ ਜਿੱਦਾਂ ਆਪਣੇ ਸੂਟ ਇਹ ਬਣ ਕੇ ਜਾਂਦੇ ਆ ਜਦੋਂ, ਬਹੁਤ ਖੁਸ਼ ਹੁੰਦੀਆਂ ਨੇ ਭੈਣਾਂ ਇਹਨਾਂ ਨੂੰ ਦੇਖ ਕੇ, ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਸਾਨੂੰ ਐਪਰੀਸ਼ੀਏਟ ਕਰਦੀਆਂ ਨੇ ਕਿ ਤੁਹਾਡਾ ਕੰਮ ਬਹੁਤ ਵਧੀਆ, ਤਾਂ ਇਹ ਚੀਜ਼ ਦੀ ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਤਾਂ ਇਸ ਕਰਕੇ ਸਾਨੂੰ ਹੁੰਦਾ ਕਿ ਵਧੀਆ ਤੋਂ ਵਧੀਆ ਚੀਜ਼ ਬਣਾ ਕੇ ਭੇਜੀਏ। ਠੀਕ ਹੈ ਜੀ। ਤੇ ਨੈਕਸਟ ਸੂਟ ਆ ਜਾਊਗਾ ਜੀ ਆਪਣਾ ਇਹ ਵਾਲਾ। ਇਹ ਵੀ ਬਹੁਤ ਪਿਆਰਾ ਜਿਹਾ ਰੈਡੀ ਹੋਇਆ। ਇਹ ਵੀ ਕਾਟਨ ਹੈ ਜੀ, ਰੂਬੀ ਦੀ ਕਾਟਨ ਰਹੂਗੀ ਲਾਈਨਿੰਗ ਦੇ ਵਿੱਚ। ਲਾਈਟ ਜਿਹਾ ਸ਼ੇਡ ਹੈ ਜੀ, ਜਿੱਦਾਂ ਆਪਾਂ ਇਹਨੂੰ ਅੰਗੂਰੀ ਜਿਹਾ ਸ਼ੇਡ ਕਹਿ ਸਕਦੇ ਹਾਂ, ਇਦਾਂ ਦੇ ਟੋਨ ਆ ਇਹ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਦਾਂ ਇਹਨੂੰ ਆਪਾਂ ਆਫ ਵਾਈਟ the touch ਦਿੱਤਾ, ਆਪਾਂ ਕਲੀਆਂ 'ਚ ਪੈਟਰਨ ਦਿੱਤਾ ਆਫ ਵਾਈਟ। ਠੀਕ ਹੈ ਜੀ। ਇਹ ਆਪਣੀਆਂ ਕਲੀਆਂ ਦਾ ਪੈਟਰਨ ਆ ਗਿਆ ਐਂਡ ਵਿੱਚ ਆਪਾਂ ਇਹਦੇ ਬੂਟੀ ਐਡ ਆਨ ਕੀਤੀ ਹੋਈ ਹੈ। ਸੈਂਟਰ ਦੇ ਵਿੱਚ ਬੂਟੀ ਆ ਜਾਊਗੀ, ਇਹ ਬੂਟੀ ਆ ਗਈ ਸੈਂਟਰ ਦੇ ਵਿੱਚ। ਠੀਕ ਹੈ ਜੀ। ਐਂਡ ਆਫ ਵਾਈਟ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸ ਦੀ। ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਆਪਾਂ ਔਰਗੈਂਜ਼ਾ ਦਾ ਪੈਚ ਦੇ ਕੇ ਕੰਮ ਕੀਤਾ ਹੋਇਆ ਆਫ ਵਾਈਟ ਕਲਰ ਦਾ। ਠੀਕ ਹੈ ਜੀ। ਇਹ ਪੂਰਾ ਟੋਟਲੀ ਆਪਾਂ ਵਰਕ ਨਾਲ ਹੀ ਦਿੱਤਾ ਇਹਨੂੰ, ਲੇਸ ਐਡ ਆਨ ਨਹੀਂ ਕੀਤੀ, ਵਰਕ ਕੀਤਾ ਹੋਇਆ। ਤੇ ਉੱਪਰ ਆਪਾਂ ਇਦਾਂ ਕਲਰਫੁਲ ਬੂਟੀ ਐਡ ਕੀਤੀਆਂ ਨੇ। ਬਹੁਤ ਹੀ ਪਿਆਰੀਆਂ ਜਿਹੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਠੀਕ ਹੈ ਜੀ। ਸਲੀਵਸ ਦਾ ਕੰਮ ਆ ਗਿਆ ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਪਾਕਿਸਤਾਨੀ ਸਲਵਾਰ ਰਹੂਗੀ ਜੀ ਇਹਦੀ। ਤੇ ਸਲਵਾਰ ਦੇ ਉੱਪਰ ਵੀ ਆਪਾਂ ਇਦਾਂ ਜਿੱਦਾਂ ਸਲੀਵਸ ਤੇ ਕੰਮ ਕੀਤਾ, ਸੇਮ ਹੀ ਆਪਾਂ ਔਰਗੈਂਜ਼ਾ ਦਾ ਪੈਚ ਦੇ ਕੇ ਵਰਕ ਕਰਕੇ ਸੇਮ ਆਪਾਂ ਇਹਦੀ ਸਲਵਾਰ ਦੇ ਉੱਪਰ ਵੀ ਕੰਮ ਕੀਤਾ ਹੋਇਆ। ਇਹ ਜਦੋਂ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਹੀ ਪਿਆਰਾ ਲੱਗੂਗਾ। ਏਦਾਂ ਇਹ ਸਲਵਾਰ ਦੀ ਮੂਹਰੀ ਆ ਜਾਊਗੀ। ਪਲੇਨ ਦੁਪੱਟਾ ਰੱਖਿਆ ਜੀ ਆਪਾਂ ਇਹਦੇ ਨਾਲ। ਦੁਪੱਟਾ ਟਾਈ ਐਂਡ ਡਾਈ ਵੀ ਰੱਖ ਸਕਦੇ ਹਾਂ, ਬਟ ਆਪਾਂ ਇਹ ਪਲੇਨ ਹੀ ਰੱਖਿਆ। ਤੇ ਦੁਪੱਟੇ ਨੂੰ ਆਪਾਂ ਲੇਸ ਦੀ ਫਿਨਿਸ਼ਿੰਗ ਦੇਣੀ ਆ ਆਫ ਵਾਈਟ ਕਲਰ ਦੀ। ਠੀਕ ਹੈ ਜੀ। ਫਿਨਿਸ਼ਿੰਗ ਹੋਣੀ ਆ ਹਜੇ ਦੁਪੱਟੇ ਦੀ। ਤੇ ਦੁਪੱਟਾ ਇਹ ਹੈਗਾ ਮਤਲਬ ਟੈਬੀ ਲਾਈਨਿੰਗ ਦੇ ਵਿੱਚ ਇਦਾਂ ਬਹੁਤ ਸੌਫਟ ਜਿਹਾ ਦੁਪੱਟਾ ਰਹੂਗਾ ਇਹ। ਤੇ ਕਲਰ ਇਹ ਬਹੁਤ ਪਿਆਰਾ, ਲਾਈਟ ਜਿਹਾ ਕਲਰ ਹੈ, ਮਿੱਠਾ ਜਿਹਾ ਸ਼ੇਡ ਆ ਇਹ। ਠੀਕ ਹੈ ਜੀ। ਤੇ ਕਾਟਨ ਦਾ ਫੈਬਰਿਕ ਰਹੂਗਾ ਲਾਈਨਿੰਗ ਦੇ ਵਿੱਚ। ਇਹ ਹੈਗਾ ਜੀ ਆਪਣਾ ਨੈਕਸਟ ਸੂਟ। ਇਹ ਬਟਰ ਕਾਟਨ ਦੇ ਉੱਪਰ ਰੈਡੀ ਹੋਇਆ ਜੀ। ਪੀਚ ਟੋਨ ਦਾ ਇਹ ਕਲਰ ਹੈ ਜੀ, ਬੜਾ ਪਿਆਰਾ ਜਿਹਾ ਸ਼ੇਡ ਹੈ ਇਹ ਵੀ। ਇਹ ਇਹਦੇ ਉੱਪਰ ਆਪਾਂ ਇਦਾਂ ਵਰਕ ਕੀਤਾ, ਬਟਰ ਕਾਟਨ ਦਾ ਫੈਬਰਿਕ ਹੈ ਜੀ। ਤੁਸੀਂ ਇਹ ਕਿਸੇ ਵੀ ਫੈਬਰਿਕ ਤੇ ਬਾਕੀ ਕਰਵਾ ਸਕਦੇ ਹੋ, ਜਿੱਦਾਂ ਮੀਨਸ ਜਾਰਜਟ ਤੇ ਵੀ ਕਰਵਾ ਸਕਦੇ ਹੋ। ਇਹਦੇ ਉੱਪਰ ਆਪਾਂ ਬਲੈਕ, ਸਿੰਗਲ ਬਲੈਕ ਤੇ ਜਰੀ ਦਾ ਟੱਚ ਦੇ ਕੇ ਵਰਕ ਕੀਤਾ ਹੋਇਆ। ਆਪਾਂ ਨੇ ਸਿੰਗਲ ਟਾਂਕੇ ਦਾ ਕੰਮ ਕੀਤਾ ਸੀ, ਵਿੱਚ ਜਰੀ ਦਾ ਟੱਚ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਉੱਠ ਕੇ ਆਇਆ। ਠੀਕ ਹੈ ਜੀ। ਇਹਦੀ ਨੈਕ ਲਾਈਨ ਆ ਜੂਗੀ, ਪੂਰੇ ਫਰੰਟ ਦੇ ਉੱਪਰ ਇਹਦੇ ਇਦਾਂ ਬੂਟੀ ਆ ਜੂਗੀ।
ਪੂਰੇ ਫਰੰਟ 'ਚ ਬੂਟੀ ਆ ਜਾਂਦੀ ਹੈ। ਠੀਕ ਹੈ ਜੀ। ਤੇ ਇਹਨੂੰ ਆਪਾਂ ਬਲੈਕ ਨਾਲ ਹੀ ਫਿਨਿਸ਼ਿੰਗ ਦਿੱਤੀ ਹੈ, ਘੇਰਾ ਐਂਡ ਚਾਕ। ਠੀਕ ਹੈ ਜੀ, ਇਹ ਪੂਰੇ ਬੂਟੀ ਆ ਗਈ ਐਂਡ ਇਹਦੇ ਸਲੀਵਸ ਤੇ ਵੀ ਕੰਮ ਆ ਜਾਂਦਾ। ਸਲੀਵਸ ਦੇ ਉੱਪਰ ਆਪਾਂ ਇਦਾਂ ਬਾਰਡਰ ਦੇ ਕੇ ਪੂਰਾ ਬੰਚ ਦਿੱਤਾ ਹੋਇਆ ਸਲੀਵਸ ਦੇ ਉੱਪਰ, ਇਦਾਂ ਪੂਰਾ ਬੰਚ ਆ ਜਾਂਦਾ ਇਦਾਂ ਸਲੀਵਸ ਦੇ ਉੱਪਰ, ਹੈਵੀ ਸਲੀਵਸ ਆ ਜਾਂਦੀਆਂ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ ਵਗੈਰਾ ਨੇੜੇ ਤੋਂ। ਠੀਕ ਹੈ ਜੀ। ਐਂਡ ਇਹਦੇ ਬੈਕ ਤੇ ਵੀ ਆਪਾਂ ਬੂਟੀ ਦਿੱਤੀ ਹੈ ਇਦਾਂ, ਜਿਹੜੀ ਬੂਟੀ ਫਰੰਟ ਤੇ ਆਉਂਦੀ, ਆਪਾਂ ਇਹਦੀ ਪੂਰੀ ਬੈਕ ਤੇ ਵੀ ਇਦਾਂ ਬੂਟੀ ਐਡ ਆਨ ਕੀਤੀ ਹੈ। ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਇਹ ਕਲਰ ਕੰਬੀਨੇਸ਼ਨ ਐਂਡ ਆਪਣਾ ਸੂਟ ਰੈਡੀ ਹੋਇਆ। ਇਹ ਕਾਟਨ ਦੇ ਉੱਪਰ ਹੈ ਜੀ। ਜਿੱਦਾਂ ਇਹ ਕਾਟਨ ਨੂੰ ਆਪਾਂ ਲਾਈਨਿੰਗ ਲਗਾਈ ਹੈ, ਇਹ ਤੁਹਾਡੀ ਚੁਆਇਸ ਹੈ, ਵਿਦਆਊਟ ਲਾਈਨਿੰਗ ਵੀ ਰੈਡੀ ਹੋ ਸਕਦਾ, ਇਹ ਆਪਣੀ ਚੁਆਇਸ ਦੇ ਅਕੋਰਡਿੰਗ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ। ਇਹ ਆ ਗਈ ਜੀ ਇਹਦੀ ਬਾਟਮ। ਪਾਕਿਸਤਾਨੀ ਸਲਵਾਰ ਰੱਖੀ ਹੈ, ਸਲਵਾਰ ਦੇ ਉੱਪਰ ਵੀ ਇਦਾਂ ਆਪਾਂ ਕੰਮ ਕੀਤਾ, ਬਾਰਡਰ ਦਿੱਤਾ ਜਿੱਦਾਂ ਸਲੀਵਸ ਤੇ ਦਿੱਤਾ ਹੋਇਆ ਸੀਗਾ ਐਂਡ ਪਾਈਪਿੰਗ ਦੇ ਕੇ ਬਹੁਤ ਹੀ ਪਿਆਰੀ ਜੀ ਮੂਹਰੀ ਰੈਡੀ ਕੀਤੀ ਹੈ। ਠੀਕ ਹੈ ਜੀ। ਤੇ ਪਿਓਰ ਕੋਟਾ ਸਿਲਕ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ, ਤੇ ਦੁਪੱਟੇ ਦੇ ਵਿੱਚ ਆਪਾਂ ਇਦਾਂ ਟਾਈ ਐਂਡ ਡਾਈ ਦਿੱਤੀ ਬਲੈਕ ਕਲਰ ਨਾਲ। ਠੀਕ ਹੈ ਜੀ। ਲੇਸ ਦੀ ਫਿਨਿਸ਼ਿੰਗ ਹਜੇ ਇਹਨੂੰ ਹੋਣੀ ਹੈ, ਇਹਨੂੰ ਆਪਾਂ ਬਲੈਕ ਕਲਰ ਨਾਲ ਲੇਸ ਦੀ ਫਿਨਿਸ਼ਿੰਗ ਦੇਣੀ ਹੈ, ਫਿਨਿਸ਼ਿੰਗ ਹੋਣਾ ਹਜੇ ਆਪਣਾ ਦੁਪੱਟਾ। ਇਦਾਂ ਟਾਈ ਐਂਡ ਡਾਈ ਦੁਪੱਟਾ ਰੱਖਿਆ। ਕਲਰ ਕੰਬੀਨੇਸ਼ਨ ਇਹ ਬਹੁਤ ਜ਼ਿਆਦਾ ਪਿਆਰੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਐਜ਼ it is ਵੀ ਬਣਵਾ ਸਕਦੇ ਹੋ ਤੇ ਕਲਰ ਕੰਬੀਨੇਸ਼ਨ ਚੇਂਜ ਕਰਕੇ ਵੀ ਰੈਡੀ ਕਰਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਇਹ ਹੈਗਾ ਜੀ ਬਟਰ ਕਾਟਨ ਦਾ ਫੈਬਰਿਕ ਰਹੂਗਾ, ਪਿਓਰ ਕੋਟਾ ਸਿਲਕ ਦਾ ਦੁਪੱਟਾ ਰਹੂਗਾ, ਕਿਉਂਕਿ ਆਪਾਂ ਫੈਬਰਿਕ ਦੀ ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਦੇ ਦਿੰਨੇ ਆ। ਠੀਕ ਹੈ ਜੀ। ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਕਾਫੀ ਸੂਟ ਆਪਣੇ ਰੈਡੀ ਹੋਏ ਆ ਅਲੱਗ-ਅਲੱਗ ਸ਼ੇਡ ਦੇ ਉੱਪਰ, ਤੁਸੀਂ ਦੇਖੇ ਹੋਣੇ। ਜੂਟ ਫੈਬਰਿਕ ਆ ਜੀ ਇਹ, ਇਦਾਂ ਦਾ ਫੈਬਰਿਕ ਹੈ ਕਿ ਆਪਾਂ ਇਹਨੂੰ ਸਰਦੀ ਗਰਮੀ ਵੇਅਰ ਕਰ ਸਕਦੇ ਆ। ਬਹੁਤ ਹੀ ਪਿਆਰਾ ਜਿਹਾ ਇਹ ਪਰਪਲ ਸ਼ੇਡ ਆ, ਏਦਾਂ ਪਰਪਲ ਜੀ ਟੋਨ ਦਾ ਇਹ ਫੈਬਰਿਕ ਹੀ ਇਦਾਂ ਆਉਂਦਾ। ਇਹਦੀ ਨੈਕ ਲਾਈਨ ਆ ਗਈ, ਜਿੱਦਾਂ ਆਪਣਾ ਵਰਕ ਆ, ਇਹ ਵਰਕ ਚੋਂ ਆਪਾਂ ਕਲਰ ਲੈ ਕੇ ਇਦਾਂ ਪੋਟਲੀ ਬਟਨ ਦਿੱਤੇ ਹੋਏ ਆ ਪਾਈਪਿੰਗ ਦੇ ਕੇ, ਤੇ ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਕੰਮ ਕੀਤਾ। ਬੇਸ ਦੇ ਹੀ ਆਪਾਂ ਲਾਈਟ ਡਾਰਕ ਕਲਰ ਲੈ ਕੇ ਇਦਾਂ ਇਹਦੇ ਵਿੱਚ ਕੱਟ ਵਰਕ ਹੋ ਕੇ ਕੰਮ ਹੁੰਦਾ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਕੱਟ ਵਰਕ ਦੇ ਨਾਲ ਕੰਮ ਕੀਤਾ ਹੋਇਆ। ਇਹ ਚੀਜ਼ਾਂ ਜਦੋਂ ਰੈਡੀ ਹੁੰਦੀਆਂ, ਇਹਨਾਂ ਤੇ ਕਾਫੀ ਟਾਈਮ ਲੱਗਦਾ, ਬਰੀਕੀ ਦਾ ਕੰਮ ਹੋ ਜਾਂਦਾ ਇਹ। ਇਦਾਂ ਦੀ ਹੈਵੀ ਨੈਕ ਲਾਈਨ ਆ ਜਾਊਗੀ ਐਂਡ ਪੂਰੇ ਦੇ ਵਿੱਚ ਬੂਟੀ ਆ ਜਾਂਦੀ ਹੈ ਜੀ। ਇਹ ਬੂਟੀ ਆ ਗਈ ਪੂਰੇ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਇਦਾਂ ਪੂਰੇ ਇਦਾਂ ਕੱਟ ਵਰਕ ਹੁੰਦਾ ਇਹਦੇ ਵਿੱਚ ਇਹਦੇ।
ਠੀਕ ਹੈ ਜੀ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਜੋ ਕਿ ਬਹੁਤ ਹੀ ਪਿਆਰੇ ਲੱਗ ਰਿਹਾ ਇਹਦੇ ਉੱਪਰ। ਬਹੁਤ ਹੀ ਗ੍ਰੇਸਫੁਲ ਜਿਹਾ ਆਪਣਾ ਸੂਟ ਰੈਡੀ ਹੋਇਆ। ਇਦਾਂ ਆਪਾਂ ਇਹਨੂੰ ਪਾਈਪਿੰਗ ਦੀ ਫਿਨਿਸ਼ਿੰਗ ਦੇਤੀ। ਨੈਕ ਆ ਗਈ ਜੀ ਐਂਡ ਇਹਦੀਆਂ ਸਲੀਵਸ ਆ ਗਈਆਂ। ਸਲੀਵਸ ਦੇ ਉੱਪਰ ਆਪਾਂ ਪੂਰੇ ਦੇ ਇਦਾਂ ਬੂਟੀਆਂ ਦਿੱਤੀਆਂ ਹੋਈਆਂ। ਪੂਰੀ ਸਲੀਵਸ ਦੇ ਵਿੱਚ ਬੂਟੀ ਆ ਜਾਂਦੀਆਂ ਨੇ, ਇਦਾਂ ਬੂਟੀਆਂ ਆ ਜਾਣਗੀਆਂ ਪੂਰੀ ਸਲੀਵਸ ਦੇ ਵਿੱਚ। ਠੀਕ ਹੈ ਜੀ। ਇਹਦੀ ਸ਼ਰਟ ਆ ਗਈ ਐਂਡ ਸੈਮੀ ਪਟਿਆਲਾ ਰੱਖੀ ਹੈ ਜੀ ਆਪਾਂ ਇਹਦੇ ਨਾਲ ਸਲਵਾਰ। ਸੈਮੀ ਪਟਿਆਲਾ ਸਲਵਾਰ ਰਹੂਗੀ। ਆਲ ਓਵਰ ਸੂਟ ਹੈ ਇਹ। ਪਿਓਰ ਕੋਟਾ ਸਿਲਕ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਬਹੁਤ ਪਿਆਰੀ ਜੀ ਨੂੰ ਆਪਾਂ ਟਾਈ ਐਂਡ ਡਾਈ ਦਿੱਤੀ ਹੋਈ ਆ। ਜਿੰਨੇ ਕਲਰ ਆਪਣੇ ਵਰਕ ਦੇ ਵਿੱਚ ਆ, ਉਦਾਂ ਆਪਾਂ ਕਲਰ ਲੈ ਕੇ ਇਹਦੇ ਛੋਟੇ ਪੱਲਿਆਂ ਦੇ ਉੱਪਰ ਇਦਾਂ ਦਿੱਤਾ ਆਪਾਂ ਟਾਈ ਐਂਡ ਡਾਈ, ਤੇ ਵਿੱਚ ਪੂਰੇ ਇਦਾਂ ਆ ਜਾਂਦਾ ਦੋ ਕਲਰ ਦਾ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਐਂਡ ਬੇਸ ਕਲਰ ਦੀ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਟਾਈ ਐਂਡ ਡਾਈ ਹੋਣ ਤੇ ਇਹਨਾਂ ਨੂੰ ਕਾਫੀ ਟਾਈਮ ਲੱਗਦਾ ਜੀ ਇਹ ਚੀਜ਼ਾਂ ਬਣਨ ਤੇ, ਤੇ ਇਹ ਕੋਸਟਲੀ ਵੀ ਹੁੰਦੀਆਂ। ਬਾਕੀ ਇਹ ਪਿਓਰ ਦੇ ਦੁਪੱਟੇ ਦੇ ਉੱਪਰ ਹੀ ਬਣਦੀਆਂ, ਸੈਮੀ ਦੇ ਉੱਪਰ ਬਹੁਤ ਘੱਟ ਆਉਂਦੇ। ਜੇ ਸੈਮੀ ਦੇ ਉੱਪਰ ਆਪਾਂ ਕਰ ਵੀ ਲੈਂਦੇ ਆ ਤਾਂ ਕਲਰ ਰਹਿੰਦੇ ਨਹੀਂ ਹੈਗੇ, ਵਾਸ਼ ਤੋਂ ਬਾਅਦ ਖਰਾਬ ਹੋ ਜਾਂਦੇ ਆ। ਠੀਕ ਹੈ ਜੀ। ਇਹ ਆਪਣਾ ਜੂਟ ਚ ਫੈਬਰਿਕ ਹੈ ਜੀ ਐਂਡ ਪਿਓਰ ਕੋਟਾ ਸਿਲਕ ਦਾ ਦੁਪੱਟਾ ਰਹੂਗਾ ਇਹ। ਤੇ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ। ਹੋਪ ਸੋ ਤੁਹਾਨੂੰ ਵਧੀਆ ਲੱਗੀ ਹੋਊਗੀ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਵੀਡੀਓ ਵਾਚ ਕਰਨ ਲਈ ਧੰਨਵਾਦ।